ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਮੈਂ ਤੁਹਾਡੇ ਲਈ ਹੇਅਰ ਪੈਕ ਆ ਜਿਹੜਾ ਤਿਆਰ ਕਰਨ ਲੱਗੀ ਹਾਂ। ਹੇਅਰ ਪੈਕ ਯਾਨੀ ਕਿ ਬਣਾਉਣ ਦਾ ਤਰੀਕਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਫੁੱਲ ਵਾਚ ਕਰਨ ਤੋਂ ਬਾਅਦ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਫਿਰ ਜਾ ਕੇ ਕਮੈਂਟ ਕਰਿਓ ਵੀ ਤੁਹਾਨੂੰ ਜਿਹੜੀ ਵੀਡੀਓ ਇਹ ਕਿੱਦਾਂ ਦੀ ਲੱਗੀ। ਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਇਹ ਆਪਾਂ ਨੇ ਹੇਅਰ ਪੈਕ ਆ, ਕਿੱਦਾਂ ਆਪਾਂ ਨੇ ਕਿਵੇਂ ਟਰਾਈ ਕਰਨਾ ਜਾਂ ਫਿਰ ਲਗਾਉਣ ਦਾ ਜਿਹੜਾ ਇਹਦਾ ਤਰੀਕਾ ਗਾ ਵੀ ਉਹ ਕਿਵੇਂ ਹੈਗਾ, ਹੈ ਨਾ। ਤੇ ਬਿਲਕੁਲ ਹੀ ਜਿਹੜਾ ਇਹ ਆਸਾਨ ਤਰੀਕਾ ਜੋ ਆਪਾਂ ਨੂੰ ਹਰ ਘਰ ਦੇ ਵਿੱਚ ਆਪਣੇ ਜੋ ਵੀ ਆਪਾਂ ਨੇ ਇਹਦੇ ਵਿੱਚ ਪਾਉਣੀਆਂ ਨੇ ਚੀਜ਼ਾਂ, ਆਪਣੇ ਹਰ ਘਰ ਦੇ ਵਿੱਚ ਮੌਜੂਦ ਹੁੰਦੀਆਂ ਨੇ। ਬਿਲਕੁਲ ਆਪਾਂ ਘਰੇਲੂ ਜਿਹੇ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂਗੇ। ਜਿਹੜਾ ਇਹ ਪੈਕ ਆ, ਖਾਸ ਕਰ ਜਦੋਂ ਆਪਾਂ ਗਰਮੀਆਂ ਦੇ ਵਿੱਚ ਲਾਉਂਦੇ ਹਾਂ ਨਾ, ਵਾਲਾਂ ਨੂੰ ਬਹੁਤ ਜ਼ਿਆਦਾ, ਆਪਣੀ ਸਕੈਲਪ ਨੂੰ ਬਹੁਤ ਜ਼ਿਆਦਾ ਠੰਡਕ ਮਿਲਦੀ ਹੈ ਇਹਦੇ ਨਾਲ। ਤੇ ਜਿਹੜਾ ਵੀ ਆਪਾਂ ਇਹਦੇ ਵਿੱਚ ਕੁਛ ਵੀ ਆਪਾਂ ਸਮਾਨ ਪਾਉਣਾ ਗਾ, ਹੈ ਨਾ, ਉਹਦੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਤੁਹਾਡੇ ਰਫ ਵਾਲ ਹੋਣ ਜਾਂ ਫਿਰ ਆਪਣੇ ਵਾਲਾਂ ਦੀ ਗਰੋਥ ਨਾ ਹੋ ਰਹੀ ਹੋਵੇ ਨਾ, ਦੋ ਮੂੰਹੇ ਵਾਲ ਹੋਣ, ਤੇ ਜੇਕਰ ਤੁਹਾਡੇ ਗ੍ਰੇ ਹੇਅਰ ਨੇ, ਉਹਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਤਰੀਕਾ ਗਾ। ਬਿਲਕੁਲ ਹੀ ਇਹਦਾ ਜਿਹੜਾ ਸ਼ੇਡ ਹੈਗਾ, ਬਰਗੰਡੀ ਸ਼ੇਡ ਆਊ ਵਾਲਾਂ ਦੇ ਵਿੱਚ ਜੇਕਰ ਤੁਸੀਂ ਇਹ ਚੀਜ਼ਾਂ ਪਾਓਗੇ। ਤੇ ਮੰਥ ਦੇ ਵਿੱਚ ਤੁਸੀਂ ਇੱਕ ਜਾਂ ਦੋ ਵਾਰੀ ਜ਼ਰੂਰ ਟਰਾਈ ਕਰਿਓ। ਤੇ ਆਜੋ ਜੀ, ਹੁਣ ਮੈਂ ਤੁਹਾਨੂੰ ਦੱਸੂ ਇਹਦੇ ਵੀ ਕਿਹੜੇ ਵਿੱਚ ਆਪਾਂ ਇਹਦੇ ਵਿੱਚ ਸਮਾਨ ਪਾਏ ਨੇਗੇ। ਮੈਂ ਕਦੇ ਵੀ ਕੈਮੀਕਲ ਕਲਰ ਨਹੀਂ ਕਰਾਏ, ਕਿਉਂਕਿ ਆਪਾਂ ਬਾਜ਼ਾਰ ਜਾਂਦੇ ਹਾਂ ਤੇ ਆਪਾਂ ਨੂੰ ਕਿੰਨੇ ਕਿੰਨਾ ਖਰਚਾ ਆ ਜਾਂਦਾ ਗਾ। ਤੇ ਇਹ ਪੈਕ ਆਪਾਂ ਬਿਲਕੁਲ ਘਰੇ ਐਨ ਸੌਖੇ ਜਿਹੇ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਪੈਕ ਇਹ ਤਿਆਰ ਕਰ ਸਕਦੇ ਆਂਗੇ। ਜਿਹੜਾ ਇਹ ਪੈਕ ਆ, ਲਗਾਉਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਨਾ ਵਾਲਾਂ ਨੂੰ ਸ਼ੈਂਪੂ ਜ਼ਰੂਰ ਕਰ ਲਿਓ, ਤਾਂ ਕਿ ਜਿਹੜਾ ਕੋਈ ਵੀ ਆਇਲ ਵਗੈਰਾ ਆਪਣੇ ਵਾਲਾਂ ਦੇ ਵਿੱਚ ਨਾ ਰਹੇ, ਹੈ ਨਾ। ਲਗਾਉਣ ਤੋਂ ਬਾਅਦ ਤੁਸੀਂ ਹੀਨਾ ਧੋਣ ਤੋਂ ਬਾਅਦ ਤੁਸੀਂ ਆਇਲਿੰਗ ਕਰਨੀ ਆ ਵਾਲਾਂ ਦੇ ਵਿੱਚ, ਸ਼ੈਂਪੂ ਵਗੈਰਾ ਨਹੀਂ ਕਰਨਾ। ਤੇ ਜਦੋਂ ਤੁਸੀਂ ਬਾਅਦ 'ਚ ਸ਼ੈਂਪੂ ਕਰਨਾ, ਉਸ ਤੋਂ ਬਾਅਦ ਤੁਸੀਂ ਆਇਲਿੰਗ ਕਰ ਸਕਦੇ ਹੋ। ਇੱਕ ਵਾਰੀ ਤੁਸੀਂ ਇੱਦਾਂ ਹੀ ਜਿਹੜੇ ਵਾਲ ਨੇ ਧੋਣੇ ਨੇਗੇ ਹੀਨਾ ਲਗਾਉਣ ਤੋਂ ਬਾਅਦ, ਹੈ ਨਾ। ਤੇ ਸ਼ੈਂਪੂ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਆਇਲ ਕਰ ਲਿਓ ਤੇ ਬਾਅਦ ਵਿੱਚ ਤੁਸੀਂ ਸ਼ੈਂਪੂ ਕਰਿਓ। ਦੇਖੋ ਇਹਦਾ ਕਲਰ, ਮੈਂ ਜਿਸ ਟਾਈਮ ਇਹ ਪੈਕ ਜਿਹੜਾ ਤਿਆਰ ਕਰ ਰਹੀ ਸੀ, ਦੇਖੋ ਇਹਦਾ ਕਲਰ ਕਿੰਨਾ ਸੋਹਣਾ ਆਇਆ ਮੇਰੇ ਹੱਥਾਂ 'ਤੇ। ਤੇ ਹਾਲੇ ਮੈਨੂੰ ਤਿਆਰ ਕਰਦੇ ਕਰਦੇ ਨੂੰ ਮੇਰਾ ਜਿਹੜਾ ਰਿਜ਼ਲਟ ਇੱਦਾਂ ਦਾ ਆਇਆ। ਜੇਕਰ ਆਪਾਂ ਇਹਨੂੰ ਓਵਰਨਾਈਟ ਰੱਖਣਾ, ਓਵਰਨਾਈਟ ਤੋਂ ਬਾਅਦ ਤੁਸੀਂ ਦੇਖੋ ਇਹਦਾ ਰਿਜ਼ਲਟ ਕਿੰਨਾ ਵਧੀਆ ਆਊਗਾ। ਬਹੁਤ ਸੋਹਣਾ ਜਿਹੜਾ ਕਲਰ ਆ ਵਾਲਾਂ 'ਤੇ ਆਊਗਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਟਰਾਈ ਕਰਨ ਤੋਂ ਬਾਅਦ ਦੱਸਿਓ ਵੀ ਤੁਹਾਨੂੰ ਜਿਹੜੀ ਵੀਡੀਓ ਕਿੱਦਾਂ ਦੀ ਲੱਗੀ ਤੇ ਕਿਵੇਂ ਦਾ ਤੁਹਾਡੇ ਰਿਜ਼ਲਟ ਆਇਆ, ਹੈ ਨਾ। ਤੇ ਆਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਇਹਦੇ ਵਿੱਚ ਕਿਹੜਾ ਕਿਹੜਾ ਸਮਾਨ ਪਾਉਣਾ। ਇਹ ਲਿਆ ਗਾ ਆਪਾਂ ਨੇ ਕੱਥਾ। ਕੱਥਾ ਜਿਹੜਾ ਤੁਹਾਨੂੰ ਪੰਸਾਰੀ ਸ਼ੋਪ 'ਤੇ ਬਿਲਕੁਲ ਸੌਖੇ ਤਰੀਕੇ ਨਾਲ ਮਿਲ ਜੂ। ਇਹ ਤਿੰਨ ਫੋਰਮ ਦੇ ਵਿੱਚ ਆਉਂਦਾ, ਜਿਵੇਂ ਕਿ ਲਿਕੁਇਡ ਫੋਰਮ ਦੇ ਵਿੱਚ ਆਉਂਦਾ, ਇਹ ਆਪਾਂ ਨੂੰ ਮਿਲ ਜਾਂਦਾ ਗਾ ਪੰਸਾਰੀ ਸ਼ੋਪ ਤੋਂ, ਜਾਂ ਫਿਰ ਪਾਊਡਰ ਫੋਰਮ ਦੇ ਵਿੱਚ ਮਿਲ ਜਾਂਦਾ। ਇਹ ਮੈਂ ਲਏ ਨੇ ਕਿਊਬ ਫੋਰਮ ਦੇ ਵਿੱਚ ਲਿਆ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਨਾਈਟ ਪਹਿਲਾਂ, ਹੀਨਾ ਭਿਉਣ ਤੋਂ ਇੱਕ ਨਾਈਟ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਇੱਦਾਂ ਕੱਥਾ ਭਿਉਂ ਦੇਣਾ ਗਾ। ਜੇਕਰ ਤੁਹਾਨੂੰ ਪਾਊਡਰ ਬੇਸ ਮਿਲ ਗਿਆ ਤਾਂ ਤੁਹਾਨੂੰ ਇੱਦਾਂ ਭਿਉਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਦਾਂ ਹੀ ਇਹਨੂੰ ਯੂਜ਼ ਕਰ ਸਕਦੇ ਹੋਗੇ। ਤੇ ਆਪਾਂ ਇਹਨੂੰ ਓਵਰਨਾਈਟ ਭਿਉਂ ਕੇ ਰੱਖਾਂਗੇ, ਅਗਲੇ ਦਿਨ ਆਪਾਂ ਜਿਹੜਾ ਹੈਗਾ ਹੀਨਾ ਦੇ ਵਿੱਚ ਇਹਨੂੰ ਕਰਾਂਗੇ ਯੂਜ਼। ਲਓ ਜੀ, ਇੱਥੇ ਮੈਂ ਲਿਆ ਗਾ 1 ਤੋਂ 1.5 ਗਲਾਸ ਆਪਾਂ ਨੇ ਲੈਣਾ ਪਾਣੀ। ਪਾਣੀ ਦੇ ਵਿੱਚ ਆਪਾਂ ਨੇ ਯਾਨੀ ਪਾਣੀ ਗਰਮ ਹੋਣ ਤੱਕ ਆਪਾਂ ਨੇ ਇਹਦੇ ਵਿੱਚ ਪਾਉਣਾ ਗਾ ਜਿਹੜੇ ਲੌਂਗ ਮੈਂ ਲਏ ਨੇ, 10 ਤੋਂ ਜਿਹੜੇ 12 ਨੇ ਲੌਂਗ ਲਏ ਨੇ। ਤੁਸੀਂ ਆਪਦੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਜਿਹੜਾ ਇਹ ਮਟੀਰੀਅਲ ਤਿਆਰ ਕਰ ਸਕਦੇ ਹੋਗੇ।
ਤੇ ਇੱਕ ਆਪਾਂ ਨੇ ਲੈਣੇ ਇਹਦੇ ਵਿੱਚ ਲੌਂਗ। ਜਿਹੜੇ ਲੌਂਗ ਨੇ, ਵਾਲਾਂ ਦਾ ਜਿਹੜਾ ਕਲਰ ਆ ਬਹੁਤ ਸੋਹਣਾ ਆਉਂਦਾ, ਯਾਨੀ ਕਿ ਉਹ ਲੌਂਗ ਲਾਸਟਿੰਗ ਕਲਰ ਆਉਂਦਾ ਕੱਥਾ ਨਾਲ ਵੀ ਅਤੇ ਇਹਦੇ ਨਾਲ ਵੀ ਲੌਂਗ ਲਾਸਟਿੰਗ ਆ ਜਿਹੜਾ ਵਾਲਾਂ ਦੇ ਵਿੱਚ ਜਿਹੜਾ ਕਲਰ ਆਊਗਾ। ਹੁਣ ਆਪਾਂ ਨੇ ਲਈ ਆ ਚਾਹ ਪੱਤੀ। ਚਾਹ ਪੱਤੀ ਵੀ ਤੁਸੀਂ ਆਪਦੇ ਵਾਲਾਂ ਦੇ ਅਕੋਰਡਿੰਗ ਜਿਹੜਾ ਇਹ ਆਪਾਂ ਨੇ ਤਿਆਰ ਕਰਨਾ ਗਾ ਸਮਾਨ। ਮੈਂ ਇਹਦੇ ਵਿੱਚ 2 ਤੋਂ 2.5 ਚਮਚੇ ਲਏ ਨੇਗੇ ਚਾਹ ਪੱਤੀ ਦੇ। ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਉਬਾਲਾ ਦੇ ਦੇਣਾ ਜਦੋਂ ਤੱਕ ਡੇਢ ਗਲਾਸ ਤੋਂ ਆਪਣੇ ਕੋਲ ਪੌਣਾ ਜਾਂ ਇੱਕ ਗਲਾਸ ਨਹੀਂ ਰਹਿ ਜਾਂਦਾ, ਹੈ ਨਾ। ਅਤੇ ਬਿਲਕੁਲ ਜਿਹੜਾ ਇਹਦਾ ਯਾਨੀ ਕਿ ਕਹਿ ਦਈਏ ਆਪਾਂ ਚਾਹ ਪੱਤੀ ਦਾ ਅਸਰ ਐਨ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਨਾ ਆ ਜਾਵੇ, ਹੈ ਨਾ। ਅਤੇ ਹੁਣ ਆਪਾਂ ਨੇ ਲੈਣੀ ਇਹਦੇ ਵਿੱਚ, ਮੈਂ ਲਏ ਦੋ ਪਾਊਚ ਛੋਟੇ ਕੌਫੀ ਦੇ, ਅਤੇ ਕੌਫੀ ਨਾਲ ਵੀ ਜਿਹੜਾ ਵਾਲਾਂ ਦਾ ਕਲਰ ਆ ਬਹੁਤ ਵਧੀਆ ਡਾਰਕ ਬਰਗੰਡੀ ਸ਼ੇਡ ਆਉਂਦਾ ਕੌਫੀ ਦਾ। ਤੁਸੀਂ ਇਹਨਾਂ 'ਚੋਂ ਇੱਕ ਚੀਜ਼ ਵੀ ਲੈ ਸਕਦੇ ਹੋ, ਇਹ ਤੁਹਾਡੀ ਯਾਨੀ ਕਿ ਆਪਸ਼ਨਲ ਆ, ਤੁਹਾਡੀ ਮਰਜ਼ੀ ਹੈਗੀ, ਤੁਸੀਂ ਇੱਕ ਚੀਜ਼ ਵੀ ਲੈ ਸਕਦੇ ਹੋ ਇਹਨਾਂ ਦੇ ਵਿੱਚ। ਅਤੇ ਇਹ ਲਿਆ ਆਪਾਂ ਨੇ ਹੀਨਾ। ਹੀਨਾ ਦਾ ਕੋਈ ਚੱਕਰ ਨਹੀਂ ਹੈਗਾ ਤੁਸੀਂ ਕਿਹੜਾ ਲੈਣਾ ਗਾ, ਜੋ ਵੀ ਤੁਹਾਡੇ ਕੋਲ ਅਵੇਲੇਬਲ ਆ ਤੁਸੀਂ ਉਹ ਲੈ ਸਕਦੇ ਹੋਗੇ। ਹੀਨਾ ਬਹੁਤ ਜ਼ਿਆਦਾ ਯਾਨੀ ਕਿ ਕੰਪਨੀ ਅੱਡੋ ਅੱਡ ਬ੍ਰੈਂਡ ਦੇ ਵਿੱਚ ਆਉਂਦਾ ਗਾ, ਤੁਸੀਂ ਜੋ ਤੁਹਾਡਾ ਮਨ 'ਚ ਆਇਆ, ਜੋ ਤੁਹਾਨੂੰ ਮਿਲਦਾ ਯਾਨੀ ਉਹ ਤੁਸੀਂ ਲੈ ਲੈਣਾ ਗਾ। ਅਤੇ ਲਓ ਜੀ, ਇਹ ਆਪਾਂ ਨੇ ਹੀਨਾ ਯਾਨੀ ਜਿਹੜਾ ਲੈਣਾ ਆਪਦੇ ਵਾਲਾਂ ਦੇ ਅਕੋਰਡਿੰਗ ਲੈਣਾ, ਜਿੰਨੀ ਆਪਣੀ ਵਾਲਾਂ ਦੀ ਲੈਂਥ ਆ ਉਸ ਅਕੋਰਡਿੰਗ ਤੁਸੀਂ ਹੀਨਾ ਲੈ ਲਿਓ। ਜੇਕਰ ਤੁਹਾਡੇ ਵਾਲਾਂ ਦੀ ਜਿਹੜੀ ਲੈਂਥ ਆ, ਵਾਲ ਤੁਹਾਡੇ ਹੈਵੀ ਨਾ, ਤਾਂ ਤੁਸੀਂ ਜ਼ਿਆਦਾ ਲੈ ਲਿਓ, ਜੇਕਰ ਤੁਹਾਡੇ ਮੀਡੀਅਮ ਨੇ ਤਾਂ ਤੁਸੀਂ ਥੋੜ੍ਹੇ ਜਿਹੇ ਘੱਟ ਲੈ ਲਿਓ। ਅਤੇ ਹੀਨਾ ਲਗਾਉਣਾ ਤੁਸੀਂ ਬਿਲਕੁਲ ਸਕੈਲਪ ਤੋਂ ਲੈ ਕੇ ਐਨ ਚੰਗੀ ਤਰ੍ਹਾਂ ਲੈਂਥ ਤੱਕ ਤੁਸੀਂ ਇਹਨੂੰ ਲਗਾਇਓ, ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲੂਗਾ ਤੁਹਾਨੂੰ ਇਹਦਾ। ਅਤੇ ਮੈਂ ਕਦੇ ਵੀ ਕੈਮੀਕਲ ਕਲਰ ਨਹੀਂ ਕਰਵਾਏ, ਮੈਂ ਹਮੇਸ਼ਾ ਇਹੀ ਜਿਹੜਾ ਹੈਗਾ ਹੀਨਾ ਯੂਜ਼ ਕਰਦੀ ਹਾਂ, ਕਦੇ ਵੀ ਆਪਾਂ ਨੇ ਕੋਈ ਵੀ ਕਲਰ ਨਹੀਂ ਲਗਾਏ ਹੈਗੇ। ਅਤੇ ਲਓ ਜੀ, ਆਪਾਂ ਨੇ ਹੀਨਾ ਆਪਾਂ ਨੇ ਪਾ ਲਿਆ। ਅਤੇ ਨਾਲ ਜੇਕਰ ਤੁਹਾਡੇ ਕੋਲ ਕੋਈ ਲੋਹੇ ਦਾ ਕੜਾਹੀਆ ਵਗੈਰਾ ਜਾਂ ਕੋਈ ਲੋਹੇ ਦਾ ਬਰਤਨ ਹੈਗਾ, ਤੁਸੀਂ ਉਹ ਜ਼ਰੂਰ ਯੂਜ਼ ਕਰਿਓ, ਕਿਉਂਕਿ ਮੇਰੇ ਕੋਲ ਇੱਥੇ ਨਹੀਂ ਸੀਗਾ ਅਤੇ ਮੈਂ ਦੂਜੇ ਬਰਤਨ ਦੇ ਵਿੱਚ ਹੀ ਹੀਨਾ ਜਿਹੜੀ ਭਿਉਣ ਲੱਗੀ ਹਾਂ। ਲਓ ਜੀ, ਇਹ ਮੈਂ ਲਿਆ ਕੱਥਾ ਜਿਹੜਾ ਮੈਂ ਓਵਰਨਾਈਟ ਭਿਉਂਤਾ ਸੀ। ਦੇਖੋ ਕਿੰਨਾ ਸੋਹਣਾ ਇਹ ਲਿਕੁਇਡ ਫੋਰਮ ਦੇ ਵਿੱਚ ਆ ਗਿਆ। ਐਨ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਕੇ ਜੋ ਆਪਣੇ ਨੀਚੇ ਦੇ ਗਾੜ੍ਹਾ ਮਟੀਰੀਅਲ ਆਪਾਂ ਬਿਲਕੁਲ ਐਨ ਚੰਗੀ ਤਰ੍ਹਾਂ ਰਲ ਜੇ, ਆਪਾਂ ਇਹਨੂੰ ਪਾਵਾਂਗੇ ਮਹਿੰਦੀ ਦੇ ਵਿੱਚ। ਅਤੇ ਇੱਧਰ ਆਪਣੀ ਜਿਹੜੀ ਚਾਹ ਗਈ ਆਪਣੀ ਉਬਾਲੀ ਹੋਈ ਪੱਤੀ, ਅਤੇ ਉਹ ਵੀ ਐਨ ਚੰਗੀ ਤਰ੍ਹਾਂ ਉਬਲ ਚੁੱਕੀ ਹੈਗੀ, ਅਤੇ ਉਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਅਤੇ ਇਹਦੇ ਵਿੱਚ ਹੁਣ ਪਾਇਆ ਆਪਾਂ ਨੇ ਦਹੀਂ, ਮਹਿੰਦੀ ਦੇ ਵਿੱਚ ਦਹੀਂ ਆਪਾਂ ਨੇ ਪਾ ਲਿਆ ਵਾ ਹੀਨਾ ਦੇ ਵਿੱਚ ਯਾਨੀ। ਅਤੇ ਦਹੀਂ ਪਾ ਕੇ ਤੁਸੀਂ ਐਨ ਚੰਗੀ ਤਰ੍ਹਾਂ ਇਹਨੂੰ ਘੋਲ ਲਿਓ। 2 ਤੋਂ 3 ਚਮਚੇ ਜਿਹੜੇ ਹੈਗੇ ਨੇ ਆਪਾਂ ਨੇ ਇਹ ਦਹੀਂ ਦੇ ਲਏ ਨੇਗੇ। ਅਤੇ ਦਹੀਂ ਨਾਲ ਵੀ ਜਿਹੜੇ ਵਾਲ ਨੇ ਬਹੁਤ ਸ਼ਾਈਨੀ ਆਉਂਦੇ ਨੇ, ਵਾਲਾਂ ਦਾ ਜਿਹੜੀ ਰੰਗਤ ਆ ਬਹੁਤ ਸੋਹਣੀ, ਮਤਲਬ ਕਿ ਸ਼ਾਈਨੀ ਜਿਹੇ ਕੇ ਵਾਲ ਹੋ ਜਾਂਦੇ ਨੇ ਆਪਣੇ। ਇਹ ਨਹੀਂ ਹੈਗਾ ਵੀ ਹੀਨਾ ਲਗਾਉਣ ਤੋਂ ਬਾਅਦ ਆਪਣੇ ਜਿਹੜੇ ਵਾਲਾਂ ਦੇ ਰੁੱਖੇ ਰੁੱਖੇ ਜਿਹੇ ਵਾਲ ਲੱਗਣਗੇ। ਇਹ ਏਸੀ ਕਰਕੇ ਆਪਾਂ ਜਿਹੜਾ ਦਹੀਂ ਆ ਇਹਦੇ ਵਿੱਚ ਪਾਇਆ। ਅਤੇ ਹੁਣ ਆਪਾਂ ਜਿਹੜਾ ਕੱਥਾ ਘੋਲਿਆ ਹੋਇਆ ਸੀਗਾ, ਯਾਨੀ ਆਪਣੇ ਲਿਕੁਇਡ ਬਣਾਇਆ ਸੀ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਤੁਸੀਂ ਇਹ ਬਿਲਕੁਲ ਆਰਾਮ ਨਾਲ ਕਰਿਓ, ਕੋਈ ਜਲਦਬਾਜ਼ੀ ਨਾ ਕਰਿਓ, ਹੈ ਨਾ। ਅਤੇ ਲਓ ਜੀ, ਉੱਧਰ ਆਪਣੀ ਚਾਹ ਪੱਤੀ ਵੀ ਆਪਣੀ ਉਬਲ ਚੁੱਕੀ ਆ। ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ, ਹੈ ਨਾ। ਅਤੇ ਜਿੰਨੇ ਟਾਈਮ ਠੰਡਾ ਹੋਊਗਾ, ਬਿਲਕੁਲ ਤੁਸੀਂ ਇਹ ਠੰਡਾ ਵੀ ਨਹੀਂ ਕਰਨਾ ਹੈਗਾ, ਨੋਰਮਲ ਜਿਹਾ ਰੱਖਣਾ ਇਹਦਾ ਟੈਂਪਰੇਚਰ ਜਿਹੜਾ ਹੈਗਾ, ਅਤੇ ਨਾ ਜ਼ਿਆਦਾ ਠੰਡਾ ਹੋਵੇ, ਨਾ ਹੀ ਜ਼ਿਆਦਾ ਇਹ ਜਿਹੜਾ ਚਾਹ ਪੱਤੀ ਦਾ ਪਾਣੀ ਹੈ ਗਰਮ ਹੋਵੇ, ਹੈ ਨਾ। ਤੁਸੀਂ ਇਹਦੇ ਵਿੱਚ ਕੋਈ ਵੀ ਨੋਰਮਲ ਵਾਟਰ ਨਾ ਪਾਇਓ, ਅਤੇ ਨੋਰਮਲ ਵਾਟਰ ਨਾਲ ਨਾ ਥੋੜ੍ਹੇ ਜਿਹੇ ਕਲਰ ਦਾ ਫਰਕ ਪੈ ਜਾਣਾ, ਵੀ ਥੋੜ੍ਹਾ ਜਿਹਾ ਕਲਰ ਉੱਦਾਂ ਦਾ ਨਹੀਂ ਆਪਾਂ ਨੂੰ ਮਿਲਣਾ ਹੈਗਾ। ਅਤੇ ਇਹਦੇ ਵਿੱਚ ਇਹ ਪਾਇਆ ਆਪਾਂ ਨੇ ਓਲੀਵ ਆਇਲ, ਅਤੇ ਇਹ ਪਾਏ ਆਪਾਂ ਨੇ 1.5 ਚਮਚੇ।
ਤੇ ਇਹਦੇ ਨਾਲ ਜਿਹੜੇ ਵਾਲਾਂ ਦੀ ਗਰੋਥ ਆ ਉਹ ਵੀ ਸੋਹਣੀ ਹੁੰਦੀ ਹੈ ਤੇ ਬਾਕੀ ਵਾਲ ਆਪਣੇ ਰੁੱਖੇ ਰੁੱਖੇ ਨਹੀਂ ਹੋਣੇ। ਸਾਰੀਆਂ ਚੀਜ਼ਾਂ ਜੋ ਵੀ ਆਪਾਂ ਨੇ ਵਿੱਚ ਮਿਲਾ ਰਹੇ ਆਪਾਂ ਇਸੇ ਕਰਕੇ ਮਿਲਾਈਆਂ ਤਾਂ ਕਿ ਆਪਣੇ ਜਿਹੜੇ ਵਾਲ ਨੇ ਰੁੱਖੇ ਨਾ ਹੋਣ, ਬਿਲਕੁਲ ਜਿਹੜਾ ਆਪਾਂ ਨੂੰ ਸ਼ਾਈਨੀ ਸ਼ਾਈਨੀ ਵਾਲ ਨੇ ਆਪਣੇ ਹੋਣ ਤੇ ਆਪਾਂ ਨੂੰ ਜਿਹੜਾ ਰਿਜ਼ਲਟ ਆ ਵਧੀਆ ਮਿਲੇ, ਹੈ ਨਾ। ਤੇ ਲਓ ਜੀ, ਹੁਣ ਚਾਹ ਪੱਤੀ ਦਾ ਪਾਣੀ ਜੋ ਆਪਣਾ ਠੰਡਾ ਹੋਇਆ ਸੀ, ਤੁਸੀਂ ਨੇ ਉਹ ਮਿਕਸ ਕਰ ਦੇਣਾ ਹੀਨਾ ਦੇ ਵਿੱਚ। ਐਨ ਤੁਸੀਂ ਆਰਾਮ ਨਾਲ ਮਿਕਸ ਕਰਿਓ ਤੇ ਚੰਗੀ ਤਰ੍ਹਾਂ ਮਿਕਸ ਕਰਿਓ ਤਾਂ ਕਿ ਕੋਈ ਵੀ ਲੰਪਸ ਵਗੈਰਾ ਜਾਂ ਫਿਰ ਗੰਢਾਂ ਵਗੈਰਾ ਨਾ ਬਣਨ, ਹੈ ਨਾ। ਤੇ ਆਰਾਮ ਨਾਲ ਇਹਨੂੰ ਮਿਕਸ ਕਰਨਾ। ਤੇ ਬਾਕੀ ਜਦੋਂ ਆਪਾਂ ਇਹਨੂੰ ਓਵਰਨਾਈਟ ਭਿਉਂ ਕੇ ਰੱਖਾਂਗੇ ਤੇ ਇਹਦੀ ਜਿਹੜੀ ਕੋਈ ਵੀ ਗੰਢ ਵਗੈਰਾ ਰਹੂਗੀ, ਉਹਨੇ ਆਪਣੇ ਆਪ ਉਹ ਹੋ ਜਾਣਾ। ਅਗਲੇ ਦਿਨ ਤੁਸੀਂ ਇਹਨੂੰ ਯੂਜ਼ ਕਰਨਾ। ਇੱਕ ਨਾਈਟ ਤਾਂ ਤੁਸੀਂ ਲਾਜ਼ਮੀ ਜਿਹੜੀ ਹੈਗਾ ਹੀਨਾ ਇਹ ਭਿਉਂ ਕੇ ਰੱਖਣਾ ਵਾ, ਤੇ ਇੱਕ ਨਾਈਟ ਨਹੀਂ ਸਹੀ ਤਾਂ ਤੁਸੀਂ 3 ਤੋਂ 4 ਘੰਟੇ ਜ਼ਰੂਰ ਇਹਨੂੰ ਭਿਉਂ ਕੇ ਰੱਖ ਸਕਦੇ ਹੋ। ਤੇ ਲਗਾਉਣਾ ਹੈਗਾ ਤੁਸੀਂ 1.5 ਤੋਂ 2 ਘੰਟੇ ਉਹ ਹੀਨਾ ਨੂੰ ਆਪਣੇ ਵਾਲਾਂ 'ਤੇ ਅਪਲਾਈ ਕਰਨਾ, ਲਗਾ ਕੇ ਰੱਖਣਾ। ਲਗਾਉਣ ਤੋਂ ਬਾਅਦ ਤੁਸੀਂ ਕੋਈ ਵੀ ਤੁਹਾਡੇ ਕੋਲੇ ਪੋਲੀਥੀਨ ਹੈਗਾ ਜਾਂ ਫਿਰ ਕੋਈ ਤੁਹਾਡੇ ਕੋਲ ਸ਼ਾਵਰ ਕੈਪ ਹੈਗੀ ਆ, ਤੁਸੀਂ ਉੱਪਰ ਉਹ ਲੈ ਲਿਓ ਤੇ ਉਹ ਤੁਸੀਂ ਵਾਲਾਂ ਨੂੰ ਕਵਰ ਕਰ ਲੈਣਾ ਇਹਨੂੰ ਸ਼ਾਵਰ ਕੈਪ ਨਾਲ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਵਾਲਾਂ ਦੇ ਵਿੱਚ ਹਵਾ ਵਗੈਰਾ ਨਾ ਉਹ ਹੋਵੇ ਵਾਲਾਂ ਜਿਹੜੀ, ਕਿਉਂਕਿ ਆਪਾਂ ਜਦੋਂ ਕੋਈ ਸ਼ਾਵਰ ਕੈਪ ਨਹੀਂ ਵੀ ਚੜ੍ਹਾਉਂਦੇ ਤਾਂ ਜਿਹੜੇ ਵਾਲਾਂ 'ਤੇ ਹੁੰਦਾ ਨਾ, ਮਤਲਬ ਕਿ ਮਹਿੰਦੀ ਹੁੰਦੀ, ਆਪਾਂ ਹੀਨਾ ਲਗਾਉਂਦੇ ਹਾਂ, ਸੁੱਕ ਜਾਂਦੀ ਹੈ, ਡਰਾਈ ਹੋ ਜਾਂਦੀ ਆ ਤੇ ਉਸ ਨੂੰ ਉਤਾਰਨਾ ਬਹੁਤ ਔਖਾ ਹੋ ਜਾਂਦਾ ਨਾ ਫਿਰ। ਤਾਂ ਕਿ ਜਦੋਂ ਆਪਾਂ ਕੋਈ ਵੀ ਸ਼ਾਵਰ ਕੈਪ ਵਗੈਰਾ ਜਾਂ ਕੋਈ ਪੋਲੀਥੀਨ ਆਪਾਂ ਰੱਖਾਂਗੇ ਵਾਲਾਂ ਦੇ ਉੱਪਰ, ਤਾਂ ਉਹਦੇ ਨਾਲ ਜਿਹੜੇ ਹੀਨਾ ਗੀ ਸੁੱਕਣੀ ਨਹੀਂ ਤੇ ਆਪਾਂ ਨੂੰ ਵਾਲਾਂ ਤੋਂ ਉਤਾਰਨੀ ਸੌਖੀ ਰਹੂ, ਆਪਾਂ ਨੂੰ ਐਨ ਆਰਾਮ ਨਾਲ ਜਿਹੜੇ ਹੈਗੇ ਵਾਲਾਂ ਤੋਂ ਆਪਾਂ ਉਹਨੂੰ ਉਤਾਰ ਸਕਦੇ ਹੈਗੇ, ਹੈ ਨਾ। ਤੇ ਲਓ ਜੀ, ਪੈਕ ਆਪਣਾ ਹੋ ਗਿਆ ਤਿਆਰ। ਐਨ ਚੰਗੀ ਤਰ੍ਹਾਂ ਤੁਸੀਂ ਇਹਨੂੰ ਮਿਕਸ ਕਰ ਲਿਓ ਤਾਂ ਕਿ ਜੋ ਵੀ ਆਪਾਂ ਇਹਦੇ ਵਿੱਚ ਇੰਗਰੀਡੀਐਂਟ, ਜੋ ਵੀ ਆਪਾਂ ਨੇ ਸਮਾਨ ਪਾਇਆ, ਐਨ ਚੰਗੀ ਤਰ੍ਹਾਂ ਆਪਣੇ ਸਾਰੇ ਹੀਨਾ ਦੇ ਵਿੱਚ ਹੋ ਜਾਵੇ, ਘੁਲ ਜਾਵੇ, ਹੈ ਨਾ, ਮਿਕਸ ਹੋ ਜਾਵੇ ਤੇ ਨਾਲ ਹੀ ਆਪਣੇ ਕੋਈ ਵੀ ਲੰਪਸ ਵਗੈਰਾ, ਗੰਢਾਂ ਵਗੈਰਾ ਨਾ ਬਣਨ। ਇਹ ਮੇਰਾ ਬਰਤਨ ਸੀਗਾ ਛੋਟਾ ਰਹਿ ਗਿਆ ਥੋੜ੍ਹਾ ਜਿਹਾ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਵੀ ਤੁਸੀਂ ਥੋੜ੍ਹਾ ਜਿਹਾ ਜਿਹੜਾ ਬਰਤਨ ਆ ਵੱਡਾ ਲੈ ਲਿਓ। ਤੇ ਜੇਕਰ ਤੁਹਾਡੇ ਕੋਲ ਕੋਈ ਲੋਹੇ ਦਾ ਕੜਾਹੀਆ ਵਗੈਰਾ ਹੈਗਾ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਆ, ਹੈ ਨਾ। ਤੇ ਲਓ ਜੀ, ਹੀਨਾ ਪੈਕ ਆਪਣਾ ਹੋ ਗਿਆ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਟਰਾਈ ਕਰਨ ਤੋਂ ਬਾਅਦ ਮੈਸੇਜ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।